نمبر چلنے لگا، ریکارڈنگ شروع ہو گیا۔
ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਮੈਂ ਹੱਸ ਤਾਂ ਰਹੀ ਹਾਂ ਕਿ ਵੀ ਮੈਂ ਸੋਚਿਆ ਕਿ ਪਹਿਲਾਂ ਮੈਂ ਵਲੌਗ ਬਣਾ ਰਹੀ ਹਾਂ ਤੇ ਪਰ ਮੇਰਾ ਵਲੌਗ ਤੇ ਬਣਦਾ ਨਹੀਂ ਸੀ ਪਿਆ, ਕਿਉਂਕਿ ਫਸਟ ਟਾਈਮ ਮੈਂ ਕੈਮਰੇ ਨੂੰ ਯੂਜ਼ ਕੀਤਾ ਆ, ਜਿਹੜਾ ਭਾਬੀ ਜੀ ਨੂੰ ਭਾਬੀ ਜੀ ਦੇ ਬ੍ਰਦਰ ਨੇ ਗਿਫਟ ਕੀਤਾ ਆ। ਤੇ ਮੈਂ ਭਾਬੀ ਜੀ ਨੂੰ ਕਿਹਾ ਕਿ ਤੁਸੀਂ ਸਿੱਖੋ। ਭਾਬੀ ਜੀ ਕਹਿੰਦੇ ਮੇਰੇ ਵੱਸ ਦੀ ਗੱਲ ਨਹੀਂ, ਇਹ ਮੇਰੇ ਵੱਸ ਦੀ ਗੱਲ ਨਹੀਂ ਹੈ, ਤੁਸੀਂ ਸਿੱਖੋ। ਤੇ ਕੁਛ ਤੇ ਮੈਨੂੰ ਸਨੀ ਸਿਖਾ ਕੇ ਗਿਆ ਸੀਗਾ ਕਿ ਇੱਦਾਂ ਕਰਨਾ ਆ, ਸਾਰਾ ਕੁਛ ਬਣਾਉਣਾ ਆ, ਪਰ ਮੇਰੇ ਕੋਲ ਮੈਨੂੰ ਨਹੀਂ ਪਤਾ ਲੱਗਾ। ਤੇ ਹੌਲੀ ਹੌਲੀ ਜਦੋਂ ਕਹਿੰਦੇ ਆ ਨਾ ਕਿ ਵੀ ਜਦੋਂ ਬਣਾਉਣੀ ਸਿੱਖੋ ਤੇ ਫਿਰ ਆਪਣੇ ਆਪ ਆਉਂਦਾ ਆ। ਤੇ ਮੈਂ ਫਿਰ ਹੁਣ ਅੱਜ ਟਰਾਈ ਕੀਤਾ, ਉਦੋਂ ਟਰਾਈ ਕੀਤਾ ਤੇ ਉਦੋਂ ਹੋ ਗਿਆ। ਹੁਣ ਕੱਲ੍ਹ ਇਹ ਗੌਹਰ ਆਇਆ ਤੇ ਫਿਰ ਇਹਨੇ ਮੈਨੂੰ ਸਿਖਾਇਆ। ਸਰ, ਇਹ ਵਰੁਣ ਦਾ ਫਰੈਂਡ ਆ ਤੇ ਪਿਛਲੇ ਸਾਲ ਵੀ ਆਇਆ ਸੀ ਸਾਡੇ ਕੋਲ, ਤੇ ਇਸ ਵਾਰੀ ਫਿਰ ਇਹਨੂੰ ਚੰਗਾ ਲੱਗਾ ਸਾਡੇ ਕੋਲ ਆਉਣਾ ਤੇ ਸਾਨੂੰ ਵੀ ਚੰਗਾ ਲੱਗਦਾ ਹੈ ਇਹ ਸਾਡੇ ਕੋਲ ਪਹੁੰਚਦਾ। ਤੇ ਹਾਂਜੀ, ਇਹ ਨਾਲ ਨਾਲ ਇੰਜੋਏ ਕਰਦੇ ਪਏ ਨੇ ਜੀ। ਇੱਧਰ ਆਹ ਦੇਖੋ, ਆਹ ਮੈਚ ਇੰਜੋਏ ਕਰਦੇ ਪਏ ਨੇ ਤੇ ਇਹਦੀ ਆਵਾਜ਼ ਬੜੀ ਉੱਚੀ ਕੀਤੀ ਹੋਈ ਹੈ ਇਹਨਾਂ ਨੇ, ਤੇ ਜਿਹਦੇ ਕਰਕੇ ਮਤਲਬ ਕਿ ਤੁਹਾਨੂੰ ਘੱਟ ਹੀ ਆਵਾਜ਼ ਸੁਣਦੀ ਹੋਵੇਗੀ। ਤੇ ਇਹ ਕਹਿੰਦੇ ਕਿ ਵੀ ਅਸੀਂ ਇੱਥੇ ਡਿਨਰ ਨਹੀਂ ਕਰਨਾ ਤੇ ਅਸੀਂ ਬਾਹਰ ਚੱਲਦੇ ਹਾਂ। ਤੇ ਭਾਬੀ ਜੀ ਕਹਿੰਦੇ ਪਹਿਲਾਂ ਡਿਨਰ ਕਰੋਗੇ ਤੇ ਜਾਓਗੇ, ਨਹੀਂ ਤੇ ਨਹੀਂ ਭੇਜਣਾ ਮੈਂ। ਤੇ ਹੁਣ ਦੋਵੇਂ ਜਣੇ ਬੱਦੇ ਰੁੱਦੇ ਖਾ ਰਹੇ ਨੇ, ਹਨਾ?
ਜਾ ਕੇ ਬਾਹਰ ਖਾਣਾ ਬਰਗਰ।
ਜਾ ਕੇ ਬਾਹਰ ਵੀ ਖਾਣਾ ਆ?
ਬਰਗਰ।
ਬਰਗਰ ਖਾਣਾ ਆ। ਤੇ ਇੱਥੇ ਵੀ ਤਿੰਨ ਚਾਰ ਫੁਲਕੇ ਖਾਣੇ ਹੀ ਪੈਣੇ ਨੇ, ਫੇਰ ਹੀ ਬਰਗਰ ਦੀ ਤੁਹਾਨੂੰ ਜਾਣ ਦੇਣਾ। ਅੱਛਾ ਜੀ।
ਮੈਂ ਘਰੇ ਬਣਾ ਦਿੰਦੀ ਬਰਗਰ।
ਹਾਂਜੀ, ਵਾਕਈ।
ਕੀ ਖਾਣਾ, ਕੀ ਖਾਣਾ, ਕੁਛ ਦੱਸਿਆ ਹੀ ਨਹੀਂ।
ਇਹ ਕਹਿੰਦੇ ਅਸੀਂ ਨਵੀਂ ਥਾਂ ਤੋਂ ਜਾ ਕੇ ਟਰਾਈ ਕਰਨਾ ਹੈ।
ਨਵੀਂ ਥਾਂ ਕਿਹੜੀ ਅੱਜ? ਅੱਛਾ, ਅੱਛਾ, ਠੀਕ ਹੈ, ਠੀਕ ਹੈ, ਅੱਛਾ, ਅੱਛਾ।
ਤੇ
ਪ੍ਰਾਈਸ ਚੰਗੇ ਲੱਗੇ?
ਉਹ ਤੇ ਧੋਨੀ ਭਾਈ।
ਨਹੀਂ, ਉਹ ਨਹੀਂ।
ਧੋਨੀ ਭਾਈ ਅੰਦਰ ਬੈਠੇ ਆ।
ਅੰਦਰ ਬੈਠਾ ਹੈ।
ਆਓ ਦਿਖਾਏ ਧੋਨੀ ਭਾਈ ਦਾ ਸ਼ਰਟ।
ਇਸ ਤਰ੍ਹਾਂ, ਇਸ ਤਰ੍ਹਾਂ और ब्रेविस खेल रहा है अभी और वो अंदर बैठा हुआ है।
ਮੈਂ ਕਹਿਣਾ ਤੁਹਾਨੂੰ ਇਹ ਦਿਖਾਇਆ ਸੀ ਕਿ ਹਾਂਜੀ ਭਾਈ ਆ ਵੀ ਹੈਗੇ ਆ।
ਕੋਈ ਨਹੀਂ।
ਐਵੇਂ ਦੀ ਫੀਡਿੰਗ ਲੱਗਣੀ ਆ।
ਕਿਤੇ ਇਹਨਾਂ ਦੀਆਂ ਗੱਲਾਂ ਨਹੀਂ ਖਤਮ ਹੁੰਦੀਆਂ। ਇੱਧਰ ਮੈਚ ਚੱਲਣ ਡਿਆ ਇਹਨਾਂ ਦੋਵਾਂ ਦਾ, ਪਤਾ ਨਹੀਂ ਇਹਨਾਂ ਨੇ ਇੱਕ ਇੱਕ ਨੂੰ ਮੱਲਿਆ ਹੋਇਆ। ਤੇ ਸਾਵਲ ਵੀ ਜਿਹੜਾ ਆ, ਸਾਵਲ ਤੂੰ ਕੀ ਕਰਨ ਡਿਆ ਇੱਥੇ? ਤੇ ਤੈਨੂੰ ਚਾਹੀਦਾ ਪਹਿਲਾਂ ਫੁਲਕਾ ਖਾ ਲੈ ਜਾ ਕੇ। ਅੱਛਾ, ਇੱਥੇ ਹੀ ਲੈ ਕੇ ਬੈਠਾ ਆ। ਇੱਕ ਤੇ ਇਹਨੂੰ ਲਾਈਟ ਨਹੀਂ ਪਸੰਦ ਹੈਗੀ, ਕੀ ਕਰਾਂ ਹੁਣ। ਇਹ ਜਿਹੜੇ ਆ, ਇਹ ਕਰ ਰਹੇ ਨੇ। ਹਾਂ, ਮੈਂ ਫਸਟ ਟਾਈਮ ਟਰਾਈ ਕਰਨ ਡਈ ਹਾਂ ਨਾ, ਤੇ ਮੈਂ ਤਾਂ ਕਰਕੇ ਵੇਖਣ ਡਈ ਕਿ ਵੀ ਕਿਹੜੀ ਚੀਜ਼ ਕਿੱਧਰ ਨੂੰ ਜਾਂਦੀ ਹੈ। ਹੂੰ ਹੋ ਗਿਆ। ਓਕੇ, ਮਾਮ ਜੀ ਆਏ ਨੇ, ਗਰਮੀ ਬੜੀ ਆ ਤੇ ਖਾ ਰਹੇ ਨੇ, खा रहे हैं। कैसी लग रही है?
बहुत अच्छी।
बहुत अच्छी।
और ये रहा दाल, ये रहा चावल, फ्राइड चावल, और ये रहा शिमला आलू की सब्जी।
अच्छा जी।
ये रहे हमारे सैलड और ये रहे हमारे थाली।
6:30 ਓਵਰ ਹੋ ਗਈ ਹੁਣ।
अच्छी बात है, ਛਕੋ। ਪਸੰਦ ਆਇਆ ਕਿ ਨਹੀਂ? ਹਾਂਜੀ, ਚੈਨਲ ਵਾਲਿਓ, ਤੁਹਾਡਾ ਕੀ ਹਾਲ ਆ?
ਬਹੁਤ ਬੁਰਾ ਹਾਲ ਹੈ, ਇੰਨੀ ਗਰਮੀ। ਮੈਂ ਕਿਹਾ ਮੈਂ ਇੰਨੀ ਮਿਹਨਤ ਨਾਲ ਰੋਟੀ ਬਣਾਈ ਆ ਤੇ ਅਸੀਂ ਬਾਹਰੋਂ ਖਾਣਾ। ਮੈਂ ਕਿਹਾ ਪਹਿਲਾਂ ਖਾ ਕੇ ਇੱਥੇ ਖਾਓ, ਫੇਰ ਜਾਇਓ ਬਾਹਰ।
ਹਾਂਜੀ, ਬਿਲਕੁਲ ਚੰਗੀ ਗੱਲ ਹੈ।
ਜਾਂ ਮੈਨੂੰ ਪਹਿਲਾਂ ਦੱਸ ਦਿੰਦੇ ਕਿ ਅਸੀਂ ਘਰੇ ਨਹੀਂ ਖਾਣੀ, ਮੈਂ ਨਾ ਬਣਾਉਂਦੀ।
ਹਾਂਜੀ।
ਕਿਉਂਕਿ ਸਵੇਰੇ ਛੁੱਟੀ ਹੀ, ਅਸੀਂ ਤਾਂ ਖਿਚੜੀ ਖੁਚੜੀ ਵੀ ਬਣਾ ਲੈਣੀ ਸੀ।
ਖਿਚੜੀ ਤੇ ਖੁਚੜੀ।
ਖਿਚੜੀ ਖੁਚੜੀ, ਕਿਉਂਕਿ ਫਿਰ ਛੁੱਟੀ ਵਾਲੇ ਦਿਨ ਸਵੇਰੇ ਪਰੌਂਠੇ ਬਣਦੇ ਆ।
ਹਾਂਜੀ।
ਤੇ ਉਹਦੇ ਕਰਕੇ ਮੈਨੂੰ ਪਤਾ ਨਹੀਂ ਸੀ, ਮੈਂ ਬਣਾ ਲਈ ਰੋਟੀ ਤੇ ਹੁਣ
ਸਵੇਰੇ ਕਿਹੜੇ ਪਰੌਂਠੇ ਚੱਲਣਗੇ? ਪਰੌਂਠੇ ਨਹੀਂ ਯਾਰ, ਸਵੇਰੇ ਫੁਲਕਾ ਹੀ ਚੱਲੇਗਾ।
ਚਲੋ।
ਬਥੇਰੇ ਪਰੌਂਠੇ ਖਾਦੇ ਆ।
ਸਵੇਰੇ ਇੱਧਰ ਮੈਂ ਨਾਲ ਸੂਜੀ ਦੀ ਖੀਰ ਬਣਾਈ ਆ। ਇਹ ਫਰਾਈਡ ਰਾਈਸ ਦਾ ਸਮਾਨ, ਉਹਦੀ ਮੈਂ ਵੀਡੀਓ ਬਣਾ ਸਕਦੀ ਪਰ ਬਣਾਈ ਨਹੀਂ, ਟਾਈਮ ਨਹੀਂ ਲੱਗਾ। ਫਰਾਈਡ ਰਾਈਸ ਮੈਂ ਪਾਏ ਨਹੀਂ ਆਪਣੇ ਚੈਨਲ ਤੇ ਅਜੇ, ਹਨਾ?
ਬਿਲਕੁਲ ਜੀ।
ਆ ਮੱਖੀ ਕਿੱਥੋਂ ਆ ਗਈ? ਮੱਖੀ ਆ ਰਹੀ ਆ।
ਮੱਖੀ ਆ ਰਹੀ।
ਇਹਨੂੰ ਮਿੱਠੇ ਦਾ ਪਤਾ ਲੱਗ ਗਿਆ ਕਿ ਇੱਥੇ ਮਿੱਠਾ ਹੈਗਾ।
ਇਹ ਦਾਲ ਖਾਧੀ ਜਾ ਰਹੀ ਹੈ, ਨਾਲ ਨਾਲ ਫੁਲਕਾ, ਨਾਲ ਨਾਲ ਬਣ ਰਿਹਾ ਤੁਹਾਡਾ ਫੁਲਕਾ। ਇਹ ਜੀ ਭਾਬੀ ਜੀ ਦਾ ਫੁਲਕਾ।
ਨਾਲ ਨਾਲ ਇੰਜ ਕਰਕੇ ਪੱਖੇ ਦੀ ਹਵਾ ਵੀ ਲੈਣੀ ਪੈਣ ਡਈ ਆ।
ਨਾਲ ਨਾਲ ਏਦਾਂ ਪੱਖੇ ਦੀ ਹਵਾ ਵੀ ਲੈਣੀ ਪੈ ਰਹੀ ਹੈ ਜੀ। ਓਏ ਹੋਏ।
ਮੈਂ ਪੱਖਾ ਇੱਥੇ ਦੂਰ ਰੱਖਦੀ ਕਿਉਂਕਿ ਗੈਸ ਨੂੰ ਹਵਾ ਨਾ ਪਏ, ਫਿਰ ਵੀ ਵੇਖੋ ਉਹਨੂੰ ਪੈ ਜਾਂਦੀ ਹੈ ਏਡੀ ਦੂਰ ਜਾ ਕੇ ਨਾ।
ਹਾਂਜੀ।
ਤੇ ਉਹ ਜਿਹੜੀ ਫਿਰ ਸਲੋ ਹੋ ਜਾਂਦਾ ਕੰਮ।
ਹਾਂਜੀ, ਹਾਂਜੀ। ਤੇ
ਹਾਂਜੀ।
ਹੋਰ ਨਵੀਂ ਤਾਜ਼ੀ?
ਹਾਂਜੀ।
ਹੋਰ ਨਵੀਂ ਤਾਜ਼ੀ ਸੁਣਾਓ।
ਨਵੀਂ ਤਾਜ਼ੀ ਕੋਈ ਨਹੀਂ, ਬਸ ਮੈਂ ਫੁਲਕੇ ਦੇ ਕੇ ਆਈ। ਸਾਹਿਬ, ਤੁਸੀਂ ਵੀ ਖਾਓ ਪੁੱਤ।
ਮੈਂ
ਇਹ ਨਹੀਂ ਖਾਣੇ? ਕਿਉਂ?
ਸਾਵਨ ਨੇ ਚੌਲ ਨਹੀਂ ਪਸੰਦ ਕੀਤੇ। ਇਹਨੂੰ ਪਤਾ ਕੀ ਹੈ, ਦਹੀਂ ਚਾਹੀਦਾ ਹਮੇਸ਼ਾ, ਲੂਣ ਵਾਲੇ ਚੌਲਾਂ ਦੇ ਨਾਲ ਦਹੀਂ ਚਾਹੀਦਾ। ਜੇ ਦਹੀਂ ਨਹੀਂ ਮਿਲਿਆ ਤੇ ਭਾਜੀ ਨੇ ਖਾਣਾ ਕੱਖ ਨਹੀਂ। ਇੱਕ ਤਾਂ ਇਹਦੀ ਆਦਤ ਬੜੀ ਮਾੜੀ ਆ। ਹਾਂਜੀ, ਕੀ ਖਾਂਦੇ ਨਹੀਂ ਪਏ?
ਨਾ, ਬਸ ਥੋੜਾ ਥੋੜਾ ਖਾਂਦਾ ਹੈ ਏਦਾਂ ਹੀ।
मैं चावल ले रहा था।
ਚਲੋ ਆ ਜਾਓ ਸਾਹਿਬ, ਤੁਸੀਂ ਵੀ ਲਓ।
ਚਲੋ ਜੀ, ਖਾਓ ਸਾਰੇ ਜਣੇ, ਫਿਰ ਨਿਬੇੜੀਏ ਕੰਮ। ਭਾਜੀ ਨੂੰ ਵੇਖਿਆ ਮੈਂ, ਭਾਜੀ ਕਿੱਥੇ ਆ?
ਉਹਨਾਂ ਨੇ ਖਾ ਲਈ ਆ।
ਅੱਛਾ, ਭਾਜੀ ਨੇ ਖਾ ਲਈ ਆ।
ਹਾਂ, ਸਭ ਨੇ ਖਾ ਲਈ।
ਪੁੱਤ, ਮੈਂ ਤੈਨੂੰ ਲੈ ਲੈਣਾ, ਤੂੰ ਜਿੱਧਰ ਮਰਜ਼ੀ ਜਾ।
ਉਹ ਖੀਰ ਆ ਕੇ ਖਾਓਗੇ?
ਚਲੋ ਠੀਕ ਹੈ।
ਠੰਡੀ ਖਾਂਦੇ, ਗਰਮ? ਠੰਡੀ।
ਤੇ ਦੋਸਤ ਵੀ ਇਹਦੇ ਦਾ ਬਹੁਤ ਵਧੀਆ ਨੇਚਰ ਹੈ। ਚੰਗੀ ਗੱਲ ਆ, ਇੱਦਾਂ ਦੇ ਦੋਸਤ ਵੀ ਹੋਣੇ ਚਾਹੀਦੇ ਨੇ। ਇੱਧਰ ਭਾਜੀ ਹੁਣੀ ਮੂਵੀਆਂ ਝਾੜਨ ਡਏ ਨੇ। ਭਾਜੀ, ਹਾਂਜੀ, ਪ੍ਰਤਾਪ ਭਾਜੀ ਮੂਵੀਆਂ ਝਾੜਨ ਡਏ ਨੇ। ਹਾਂਜੀ।
ਮੈਂ ਵੀਡੀਓ ਵੇਖਣ ਡਿਆ, ਫਸਟ ਵੀਡੀਓ ਜਦੋਂ ਜੱਗੀ ਹੁਣੀ ਆਏ ਸੀ, ਉਹ ਵੀਡੀਓ ਵੇਖ ਰਿਹਾ। ਬੜੀ ਪਿਆਰੀ ਬਣੀ ਆ। ਜਸਟ ਉਹ ਦੋ ਵਾਰੀ ਸ਼ੋ ਹੋਈ ਮੈਨੂੰ, ਮੈਂ ਕਿਹਾ ਵੇਖਾਂ ਇਹਨੂੰ। ਪਹਿਲਾਂ ਮੈਂ ਸੋਚਿਆ ਵੈਸੇ ਵੇਖਦਾ ਇਹਨੂੰ, ਠਹਿਰ ਕੇ ਵੇਖਦਾ। ਅੱਛਾ। ਫਿਰ ਸ਼ੋ ਹੋ ਗਈ ਆ ਹੁਣ, ਹੁਣ ਮੈਂ ਵੇਖ ਹੀ ਲਈ ਸਾਰੀ, ਮੈਂ ਕਿਹਾ ਵਧੀਆ ਬਣੀ ਆ।
ਚਲੋ।
ਕੇਕ ਵਾਲਾ ਪੋਰਸ਼ਨ ਚੱਲ ਰਿਹਾ, ਜਦੋਂ ਕੇਕ ਚੱਲ ਰਿਹਾ ਸੀ।
ਅੱਛਾ, ਅੱਛਾ, ਠੀਕ ਹੈ, ਠੀਕ ਹੈ। ਬਾਕੀ ਕੇਕ ਤੇ ਕਸਟਰਡ ਦੋਵਾਂ ਦਾ ਹੈ ਨਾ ਮਿਕਸ ਕਿੰਨਾ ਵਧੀਆ ਸੀਗਾ ਸਾਰਾ ਕੁਝ। ਤੇ ਹੋਰ ਸੁਣਾਓ ਸਾਨੂੰ। ਆਹ ਦੇਖੋ, ਅਸੀਂ ਨਵੇਂ ਕੈਮਰੇ ਤੇ ਅੱਜ ਵੀਡੀਓ ਬਣਾ ਰਹੇ ਹਾਂ, ਤੁਸੀਂ ਕੁਛ ਦੱਸਿਆ ਨਹੀਂ ਸਾਨੂੰ।
ਕੀ ਦੱਸਣਾ ਜੀ?
ਭਾਬੀ ਜੀ ਦੇ ਵੀਰ ਜੀ ਨੇ ਜਿਹੜਾ ਮਤਲਬ ਕਿ ਕੈਮਰਾ ਦਿੱਤਾ ਸੀ, ਅਸੀਂ ਉੱਤੇ ਵੀਡੀਓ ਬਣਾ ਰਹੇ ਹਾਂ।
ਹਾਂਜੀ, ਹਾਂਜੀ, ਵਧੀਆ ਗੱਲ ਆ। ਤੇ ਚਲੋ, ਉਮੀਦ ਹੈ ਕਿ ਇਸ ਤੇ ਮਤਲਬ ਹੱਥ ਸੈੱਟ ਹੋਏਗਾ ਸਾਡਾ ਤੇ ਵਧੀਆ ਗੱਲ ਆ।
ਹਾਂ, ਮੈਂ ਵੀ ਉਹੀ ਚੀਜ਼ ਤਾਂ ਹੀ ਕਰ ਰਹੀ ਹਾਂ ਕਿ
ਵਧੀਆ, ਪਤਾ ਕੀ ਆ, ਜਿਉਂ ਜਿਉਂ ਅਸੀਂ ਵਰਤਾਂਗੇ ਚੀਜ਼ ਨੂੰ, ਤਿਉਂ ਤਿਉਂ ਪਤਾ ਲੱਗਦਾ ਚੀਜ਼ ਦਾ।
ਹਾਂਜੀ, ਨਾਲੇ ਹੌਲਾ ਆ ਉਹਦੇ ਨਾਲੋਂ।
ਉਹ ਇਹ ਦਰਵਾਜ਼ਾ ਬੰਦ ਕਰ ਦਿਓ ਏਸੀ ਦੇ।
Sorry, sorry. ਹਾਂਜੀ, ਹੋਰ ਸੁਣਾਓ ਕੋਈ ਨਵੀਂ ਤਾਜ਼ੀ? ਹੁਣ ਮੂਵੀ ਛੱਡੋ, 2 ਮਿੰਟ ਦੇ ਵਿਚਾਰ ਤੁਸੀਂ ਵੀ ਦਿਓ। ਅੱਛਾ।
ਆਹ ਚੱਲਦਾ ਪਿਆ, ਉਹੀ ਮੈਂ ਕੇਕ ਵਾਲਾ ਪੋਰਸ਼ਨ ਦਾ ਦੇਖਦਾ ਪਿਆ। ਇਹ ਕਿੱਦਾਂ ਕਰਕੇ ਕੀ ਚੱਲਦਾ ਪਿਆ।
ਕੇਕ ਚੱਲਣ ਡਿਆ। ਅੱਛਾ ਜੀ, ਚਲੋ ਕਰੋ ਤੁਸੀਂ ਇੰਜੋਏ, ਮੈਂ ਚੱਲਦੀ ਹਾਂ ਤੁਹਾਡੀ ਲਾਈਟ ਆਫ ਕਰਕੇ। ਭਾਜੀ ਏਸੀ ਚਲਾ ਕੇ ਬੈਠੇ ਨੇ, ਏਸੀ ਚਲਾ ਕੇ ਬੈਠੇ ਨੇ ਤੇ ਮੈਂ ਵੀ ਨਹੀਂ ਚਾਹੁੰਦੀ ਭਾਜੀ ਨੂੰ ਮੈਂ ਡਿਸਟਰਬ ਕਰਾਂ, ਭਾਜੀ ਆਪਣਾ ਇੰਜੋਏ ਕਰਨ ਤੇ ਅਸੀਂ ਚੱਲਦੇ ਹਾਂ ਬਾਹਰ ਨੂੰ। ਤੇ ਇੱਧਰ ਦੇ ਤੇਰੇ ਦੀ ਲੱਗਾ ਮੈਚ, ਹੈਲੋ, ਸ਼ਾਟ ਤੇ ਸ਼ਾਟ ਵੱਜਣ ਡਏ ਆ। ਵਰੁਣ, ਤੇਰਾ ਕਿਹੜਾ ਆ ਤੇ ਗੌਹਰ ਦਾ ਕਿਹੜਾ ਆ? ਹਾਂ? ਅੱਛਾ ਜੀ, ਯੈਲੋ ਵਾਲੇ ਤੇਰੇ ਤੇ ਰੈੱਡ ਵਾਲੇ ਵਰੁਣ ਦੇ। ਅੱਛਾ, ਪੰਜਾਬੀ ਵਰੁਣ ਦੇ, ਠੀਕ ਹੈ। ਹੁਣ ਜਿੱਤਣ ਕੌਣ ਡਿਆ ਆ? ਹੈਂ? ਅੱਛਾ, ਅੱਛਾ। ਵਰੁਣ, ਇਹਨੂੰ ਛੱਡ ਦੇ ਫਿਰ, ਆਪਣੀ ਟੀਮ ਨੂੰ ਜਿਤਾ ਤੂੰ। ਚਲੋ, ਦੇਖਦੇ ਆਂ, ਤੁਹਾਨੂੰ ਦੱਸਦੇ ਆਂ ਕਿ ਵੀ ਕਿੱਦਾਂ ਰਿਹਾ ਮੈਚ, ਕਿਹੜਾ ਜਿੱਤਦਾ, ਕਿਹੜਾ ਨਹੀਂ ਜਿੱਤਦਾ। ਕਿਉਂ? ਲੇਟ ਨਾਈਟ ਪਤਾ ਨਹੀਂ ਹੁਣ ਕਿੰਨੇ ਵਜੇ ਦਾ ਮੈਚ, ਕਿੰਨੇ ਵਜੇ ਖਤਮ ਹੋਣਾ ਹੈ? 10 ਵਜੇ। ਚਲੋ ਫਿਰ ਤੇ ਪਤਾ ਲੱਗ ਹੀ ਜਾਣਾ। ਇਹ ਦੇਖੋ ਪਿਆਰ। ਲੈ, ਭਾਬੀ ਜੀ ਛਕ ਰਹੇ ਨੇ ਹੁਣ ਥੋੜ੍ਹੀ ਜਿਹੀ। ਇਹ ਦੇਖੋ ਪਿਆਰ।
ਕਿੱਥੇ ਚੱਲੇ ਹੋ? कितनी देर में? 1.5-2 ਘੰਟੇ ਬਾਅਦ। ਹੁਣ ਟਾਈਮ ਕਿੰਨਾ ਹੋਇਆ? ਹਾਂਜੀ, 8:32, 9:30, 10 ਵਜੇ ਆਓਗੇ, ਹੈਂ? ਚਲੋ ਨਿਕਲੋ। ਅੱਛਾ, ਤੁਸੀਂ ਚਲਾ ਲੈਂਦੇ ਹੋ?
सारे चलाते हैं।
ਸਾਰਾ ਕੁਝ ਚਲਾ ਲੈਂਦੇ?
सारे कार, बाइक सब।
ਜਹਾਜ਼ ਚਲਾ, ਟਾਂਗਾ ਬੜਾ ਵਧੀਆ ਚਲਾਉਂਦਾ ਜੀ।
बस एक ही बाकी रह गया बस।
ਕੀ? ਜਹਾਜ਼? ਅੱਛਾ।
ਟਾਂਗਾ ਬੜਾ ਵਧੀਆ ਚਲਾਉਂਦਾ ਵਾ। ਤੇ ਦੱਸਦਾ ਵੀ ਆ।
ਜਾ ਵੇ ਵਰੁਣ, ਕੋਈ ਚੱਜ ਦੀ ਗੱਲ ਕਰ।
चलना बाहर।
ਹਾਂ, ਨਹੀਂ, ਨਾ ਨਾ, ਕੁਛ ਨਹੀਂ ਖਾਣਾ, ਰੋਟੀ ਪਾਣੀ ਖਾ ਲਿਆ। Thank you very much. ਚਲੋ, ਬਾਏ ਬਾਏ।